ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਹ ਜਿਹੜਾ ਸਾਡੇ ਪਰਿਵਾਰ ਦੇ ਵਿੱਚੋਂ ਜਦੋਂ ਠੀਕ ਹੋ ਕੇ ਕੋਈ ਮੈਂਬਰ ਜਦੋਂ ਜਾਂਦਾ ਆ, ਬੜੀ ਖੁਸ਼ੀ ਹੁੰਦੀ ਆ ਸਾਨੂੰ ਵੀ ਉਹ ਸਾਡੇ ਪਰਿਵਾਰ ਚੋਂ ਜਦੋਂ ਆਇਆ ਸੀ ਉਹ ਹਾਲਾਤ ਦੇਖੀ ਦੇ ਤੇ ਬਾਅਦ 'ਚ ਠੀਕ ਹੋਏ ਦੇ ਹਾਲਾਤ ਦੇਖੀ ਦੇ। ਤੁਸੀਂ ਇਹ ਵੀਡੀਓ ਜ਼ਰੂਰ ਇੱਕ ਸਾਈਡ ਤੇ ਚੱਲੂਗੀ, ਉਹ ਦੇਖਿਓ ਜ਼ਰੂਰ। ਪਹਿਲਾਂ ਇਹਦੇ ਕੀ ਹਾਲਾਤ ਸੀ ਰਣਜੀਤ ਕੁਮਾਰ ਦੇ। ਇਹ ਜਿਹੜਾ ਵੀਰ ਗੋਂਦਪੁਰ ਪਿੰਡ ਆ ਜੀ, ਗੋਂਦਪੁਰ ਪਿੰਡ ਮਾਲਪੁਰ ਲਾਗੇ ਪਿੰਡ ਪੈਂਦਾ ਆ, ਉੱਥੋਂ ਦਾ ਇਹ ਵਸਨੀਕ ਆ।
ਜੀ ਸਰ।
ਦਿਹਾੜੀ ਟੱਪਾ ਕਰਦਾ ਸੀ, ਲੱਤ ਦੇ ਐਕਸੀਡੈਂਟ ਹੋ ਗਿਆ ਤੇ ਲੱਤ 'ਚ ਕੀੜੇ ਪੈ ਗਏ। ਕੀੜੇ ਪੈ ਗਏ, ਜਿੱਥੇ ਤੱਕ ਉਹ ਜਾ ਸਕਦਾ ਸੀ ਵੀਰ ਗਿਆ ਤੇ ਉਹਨਾਂ ਨੇ ਕਿਹਾ ਤੇਰੀ ਲੱਤ ਕੱਟਣੀ ਪੈਣੀ ਆ। ਕਾਫੀ ਹੱਦ ਤੱਕ ਕੀੜੇ ਜਿਹੜੇ ਲੱਤ ਖਾ ਚੁੱਕੇ ਸੀ। ਤੇ ਜਦੋਂ ਕਿਸੇ ਨੇ ਕਿਹਨੇ ਦੱਸਿਆ ਸੀ ਜੀ ਤੈਨੂੰ ਸਾਡੇ ਬਾਰੇ? ਤੈਨੂੰ
ਮੇਰੇ ਮੁੰਡੇ ਯਾਰ ਦੋਸਤ ਦੇ ਭਰਾ ਨੇ ਦੱਸਿਆ ਜੀ ਵੀ।
ਵੀਡੀਓ ਦੇਖੀ ਸੀ ਉਹਨੇ, ਹਨਾ?
ਹਾਂਜੀ ਹਾਂਜੀ ਹਾਂਜੀ।
ਉਹਨੇ ਵੀਡੀਓ ਦੇਖੀ, ਉਹਨਾਂ ਨੇ ਕਿਤੇ ਕਿਹਾ ਵੀ ਰਣਜੀਤ ਤੂੰ ਉੱਥੇ ਚੱਲ ਜਾ।
ਹਾਂਜੀ।
ਤੇ ਅੱਜ ਕਿੰਨਾ ਦਿਨ ਹੋ ਗਿਆ ਰਣਜੀਤ ਆਏ ਨੂੰ ਇੱਥੇ?
ਮੈਨੂੰ ਦੂਜਾ ਮਹੀਨਾ ਸ਼ੁਰੂ ਹੋ ਗਿਆ ਜੀ, ਡੇਢ ਥਾ ਡੇਢ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਹਾਂ, ਲੱਤ ਠੀਕ ਆ ਬਿਲਕੁਲ ਹੁਣ?
ਹਾਂਜੀ। ਬਿਲਕੁਲ ਸਹੀ ਹੈ ਜੀ। ਇੱਥੇ ਆ ਕੇ ਤਾਂ ਮੇਰਾ ਜਾਣੀ ਦੂਜਾ ਜਨਮ ਹੋਇਆ ਸਰ।
ਬਿਲਕੁਲ ਉਹ
ਐਵੇਂ ਕਹਿ ਦੇਵਾਂ, ਲੱਤ ਵੱਢਣੇ ਨੂੰ ਮੇਰੇ ਡਾਕਟਰ ਕਹਿੰਦੇ ਸੀਗੇ, ਪਰ ਫਿਰ ਵੀ ਤੁਸੀਂ ਮੈਨੂੰ ਬਚਾ ਲਿਆ।
ਹੂੰ
ਹਾਂਜੀ।
ਹੁਣ ਠੀਕ ਠਾਕ ਬਿਲਕੁਲ ਲੱਤ।
ਬਿਲਕੁਲ ਬਿਲਕੁਲ, ਤੁਹਾਡੀ ਦਇਆ 'ਤੇ ਬਿਲਕੁਲ ਸਹੀ ਆ ਸਰ। ਹਾਂਜੀ।
ਸਾਡੀ ਨਹੀਂ, ਇਸ ਪ੍ਰਮਾਤਮਾ ਦੀ, ਉਹ Baba Deep Singh ਜੀ ਦੀ ਹਨਾ ਅਰਦਾਸ ਬੇਨਤੀ ਜ਼ਰੂਰ ਕਰੀ ਵੀ ਪ੍ਰਮਾਤਮਾ ਵੀ ਤੂੰ ਅਬ ਰੱਖ ਲਿਆ ਹਨਾ ਲੱਤ।
ਬਿਲਕੁਲ ਬਿਲਕੁਲ ਹਾਂਜੀ। ਬਿਲਕੁਲ ਬਿਲਕੁਲ ਜੀ।
ਜੇ ਲੱਤ ਕੱਟਣੀ ਪੈ ਜਾਂਦੀ ਤਾਂ ਕਿਸੇ ਦੇ ਸਹਾਰੇ ਬੜਾ ਔਖਾ ਨਾ ਦਿਹਾੜੀ ਟੱਪਾ ਕਰਨਾ।
ਬਿਲਕੁਲ। ਇਹ ਤਾਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਵਿਆਹਿਆ ਮੇਰਾ ਵੀਰ?
ਨਹੀਂ ਸਰ, ਵਿਆਹ ਨਹੀਂ।
ਅੱਛਾ, ਵਿਆਹਿਆ ਨਹੀਂ। ਘਰ ਪਰਿਵਾਰ ਕੋਲ ਰਹਿਣਾ ਉੱਥੇ?
ਹਾਂਜੀ, ਘਰ ਹੈ ਜੀ।
ਗੱਲ ਕਰਦੇ ਆ, ਇਹ ਵੀਰ ਜਿੱਦਣ ਆਇਆ ਤੇ ਮੈਂ ਅੰਦਰ ਹੀ ਸੀਗਾ ਤੇ ਬਾਹਰ ਕਿਸੇ ਨੇ ਦੱਸਿਆ ਵੀ ਇੱਕ ਵੀਰ ਆ, ਉਹਦੇ ਲੱਤ 'ਚ ਨਾ ਕੀੜੇ ਪਏ ਆ ਤੇ ਉਹ ਬਾਹਰ ਬਿਲਕਦਾ ਪਿਆ। ਤੇ ਜਦੋਂ ਆਪਾਂ ਗਏ ਤੇ ਮੈਂ ਪੱਟੀ ਦੇਖੀ ਵੱਜੀ ਉਹ, ਤੇ ਇਹਦਾ ਹਾਲਾਤ ਜਿਹੜੇ ਦੇਖਣ ਵਾਲੇ ਸੀ ਨਾ ਉਸ ਟਾਈਮ ਬੜਾ। ਮੈਂ ਜਦੋਂ ਪੱਟੀ ਖੋਲੀ, ਕੀੜੇ ਭਰੇ ਪਏ, ਸਾਰੀ ਲੱਤ ਕੀੜਿਆਂ ਨਾਲ ਭਰੀ ਪਈ, ਇੰਨੇ ਕੀੜੇ। ਤੇ ਮਤਲਬ ਜਦੋਂ ਕੱਢੇ ਕੀੜੇ, ਕੱਢ ਕੇ ਇੱਥੋਂ ਪਹਿਲਾਂ ਕੱਢ ਕੇ ਸਫਾਈ ਕਰਕੇ ਜ਼ਖਮ ਦੀ ਫਿਰ ਹਸਪੀਟਲ ਪਹੁੰਚਾਇਆ। ਗੱਲ ਕਰਨੀ ਇਹ ਜਿਹੜੀ ਸੰਸਥਾ ਗੁਰਾਸਰਾ ਸੇਵਾ ਕਰੇ, ਇੱਥੇ ਇਹੋ ਜਿਹੇ ਮਰੀਜ਼ ਵੀ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਵੀ ਕਦੀ ਵੀ ਇਹ ਉਹ ਮੁਸ਼ਕਲ ਆ, ਉਹ ਇਸ ਘਰ ਦੇ ਵਿੱਚ ਠੀਕ ਹੋ ਕੇ ਘਰਾਂ 'ਚ ਗਏ ਆ। ਇਹ ਉਹ ਘਰ ਆ ਪਰਮਾਤਮਾ ਦਾ, ਇੱਥੇ ਏਡੀ ਕਿਰਪਾ Baba Deep Singh ji ਦੀ ਨਾ, ਤੁਹਾਡੇ ਸਾਰੀ ਸੰਗਤ ਦੀ ਅਰਦਾਸ ਬੇਨਤੀਆਂ ਨਾਲ ਇਹ ਸੇਵਾ ਘਰ ਚੱਲ ਰਿਹਾ, ਸਾਰਿਆਂ ਦੇ ਸਹਿਯੋਗ ਨਾਲ ਚੱਲ ਰਿਹਾ। ਤੇ ਇੱਥੇ ਬਾਬਾ ਦੀਪ ਸਿੰਘ ਦੀ ਆਪ ਮਿਹਰ ਆ, ਆਪ ਕਿਰਪਾ ਬਾਬਾ ਦੀਪ ਸਿੰਘ ਜੀ ਕਰ ਰਹੇ ਆ। ਤਾਂ ਡਾਕਟਰਾਂ ਨੇ ਹੈਰਾਨ ਰਹਿ ਗਏ ਡਾਕਟਰ ਵੀ ਲੱਤ ਕੱਟਣੀ ਪਈ ਉਹ ਜਿਹੜੀ ਉਹ ਬਚ ਕੇ ਬਿਲਕੁਲ ਠੀਕ ਠਾਕ ਹੋ ਕੇ ਦੋ ਮਹੀਨਿਆਂ 'ਚ ਅੱਜ ਯਾਰ ਰਣਜੀਤ ਸਿੰਘ ਆਪਣੇ ਪਰਿਵਾਰ 'ਚ ਜਾ ਰਿਹਾ।
ਠੀਕ।
ਤੇ ਹੁਣ ਠੀਕ ਠਾਕ ਆ ਨਾ?
ਬਿਲਕੁਲ ਬਿਲਕੁਲ ਸਰ।
ਚੱਲ ਵਧੀਆ, ਹੁਣ ਮੇਰਾ ਭਰਾ ਇਹ ਜਾ ਰਿਹਾ। ਨਹੀਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ, ਨਾਲ ਲੱਗ। ਠੀਕ ਆ ਮੇਰਾ ਭਰਾ, ਤੇ ਬਾਕੀ ਕਦੀ ਵੀ ਆਉਂਦਾ ਜਾਂਦਾ ਰਹੀਂ, ਠੀਕ ਆ ਕਿ ਨਹੀਂ?
ਤੁਹਾਡੀ ਦਇਆ। ਠੀਕ ਹੈ ਸਰ, ਠੀਕ ਹੈ।
ਚੱਲ ਠੀਕ ਆ ਜੀ, ਠੀਕ ਆ ਸੰਗਤ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਸਾਨੂੰ ਹੌਸਲਾ ਵੱਧਦਾ ਕਿ ਹੋਰ ਵੀ ਕਿਤੇ ਕੋਈ ਇਹੋ ਜਿਹਾ ਹੋਵੇ ਕੋਈ ਤੁਹਾਡੇ ਨਿਗਾਹ ਦੇ ਵਿੱਚ ਤਾਂ ਉਹਨੂੰ ਦੱਸੋ।
ਠੀਕ ਠੀਕ।
ਇਹ ਜਿਹੜੇ ਵੀਰ ਨੇ ਭੇਜਿਆ ਸੀ, ਐਡਰੈਸ ਦਿੱਤਾ ਸੀ, ਵੀਡੀਓ ਦੇਖੀ ਸੀ, ਉਹਨੇ ਭੇਜਤਾ, ਇਹਦੀ ਜ਼ਿੰਦਗੀ ਬਣ ਗਈ। ਕਿਸੇ ਦੀ ਤੁਹਾਨੂੰ ਕੋਲ ਲਾਗੇ ਕੋਈ ਹੋਵੇ ਤਾਂ ਸਾਡੇ ਤੱਕ ਜ਼ਰੂਰ ਪਹੁੰਚਾਇਆ ਕਰੋ। ਸਾਡਾ ਹੈਲਪਲਾਈਨ ਨੰਬਰ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫੋਟੋ ਖਿੱਚ।